ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru Khalsa, waheguru ਜੀ ਕੀ ਫਤਿਹ। ਧੰਨ ਧੰਨ Sant Baba isher Singh ਮਹਾਰਾਜ ਜੀ, ਜਿਨ੍ਹਾਂ ਦੇ ਤੋਰੇ ਅਸੀਂ ਤੁਰੇ ਹਾਂ, ਉਹਨਾਂ ਦੀ ਬਖਸ਼ਿਸ਼ ਕਿਰਪਾ ਦੁਆਰਾ ਇਹ ਸਥਾਨ ਸ਼ੁਰੂ ਹੋਇਆ ਹੈ। Sant ਬਾਬਾ ਮਾਨ ਸਿੰਘ ਜੀ ਲੱਖਾਂ ਜੀਵਾਂ ਨੂੰ ਰੱਬ ਨਾਲ ਜੋੜ ਕੇ ਸੱਚਖੰਡ ਵਿੱਚ ਚਲੇ ਗਏ ਨੇ। ਸੋ ਸਾਧ ਸੰਗਤ ਜੀ, ਕਲਯੁਗ ਵਿੱਚ ਨਾਮ ਦੀ ਮਹਿਮਾ ਹੈ। ਨਾਮ ਜਪਣ ਵਾਸਤੇ ਸਾਨੂੰ ਪਰਮੇਸ਼ਰ ਨੇ ਮਨੁੱਖਾ ਸਰੀਰ ਦਿੱਤਾ ਹੈ। ਚੁਰਾਸੀ ਲੱਖ ਜੋਨੀ ਭੁਗਤਣ ਤੋਂ ਬਾਅਦ ਮਨੁੱਖਾ ਮਨੁੱਖਾ ਤਨ ਦੀ ਵਾਰੀ ਆਉਂਦੀ ਹੈ। ਸੋ ਸਾਧ ਸੰਗਤ ਜੀ, ਅੰਮ੍ਰਿਤ ਛਕੋ, ਦਿਨ ਰਾਤ waheguru waheguru ਦੇ ਨਾਮ ਵਿੱਚ ਲਵੋ। ਕੋਈ ਮੂਲ ਦਾ ਜਪ ਕਰੇ, ਕੋਈ waheguru ਮੰਤਰ ਜਪ ਕਰੇ, ਕੋਈ gurbani ਪੜ੍ਹੇ। ਆਪਾਂ ਇਹ ਇਹੀ ਕੁਛ ਕਰਨ ਵਾਸਤੇ ਆਏ ਹਾਂ। ਜਿੰਨੇ ਵੀ ਜੀਵ ਜੰਤੂ ਹੈ, ਸਭ ਪਰਮੇਸ਼ਰ ਦੀ ਅੰਸ਼ ਹੈ। ਜੋ ਚੁਰਾਸੀ ਲੱਖ ਜੋਨੀ ਆਪਾਂ ਦੇਖਦੇ ਹਾਂ ਦੇਖਦੇ ਹਾਂ, ਉਹਨਾਂ ਵਿੱਚ ਵੀ ਸਾਡੇ ਵਰਗੀ ਆਤਮਾ ਹੈ। ਸਾਨੂੰ ਮਨੁੱਖਾ ਤਨ ਮਿਲਿਆ ਹੈ, ਸਾਨੂੰ ਬੋਲਣ ਦਾ ਅਧਿਕਾਰ ਹੈ, ਗਿਆਨ ਹੈ, ਸਭ ਕੁਝ ਹੈ। ਸੋ ਜਿੰਨੀਆਂ ਚੁਰਾਸੀ ਲੱਖ ਜੋਨੀ ਨੇ, ਉਹਨਾਂ ਨੂੰ ਕੋਈ ਬੋਲਣ ਦਾ ਅਧਿਕਾਰ ਨਹੀਂ ਹੈ, ਨਾ ਉਹ ਨਾਮ ਜਪ ਸਕਦੇ ਹੈ। ਇਹ ਸਰੀਰ ਇਹ ਸਰੀਰ ਵਾਸਤੇ, ਮਨੁੱਖਤਾ ਵਾਸਤੇ ਤਾਂ ਦੇਵੀ ਦੇਵਤੇ ਵੀ ਲੋੜਦੇ ਨੇ ਕਿ ਸਾਨੂੰ ਮਨੁੱਖ ਜੋਨੀ ਮਿਲੇ, ਅਸੀਂ ਕਿਸੇ ਮਹਾਂਪੁਰਸ਼ਾਂ ਦੇ ਚਰਨੀ ਲੱਗ ਕੇ ਨਾਮ ਜਪ ਕੇ ਭਵ ਤੋਂ ਪਾਰ ਭਵ ਤੋਂ ਪਾਰ ਉਤਾਰਾ ਹੋ ਜਾਈਏ। ਸੋ ਜਦ ਤੱਕ ਬੰਦਾ ਉਸ ਮੰਜ਼ਿਲ 'ਤੇ ਨਹੀਂ ਪਹੁੰਚਦਾ, ਤਦ ਤੱਕ ਇਹ ਆਵਾਗਮਨ ਦਾ ਚੱਕਰ ਨਹੀਂ ਮਿਟੇਗਾ। ਆਈ ਜਾਣਾ ਹੈ, ਜਾਈ ਜਾਣਾ ਹੈ। ਜੋ ਜਿੰਨਾ ਤੁਸੀਂ ਨਾਮ ਜਪ ਲਓਗੇ, ਭਜਨ ਕਰੋਗੇ, ਸੇਵਾ ਕਰੋਗੇ, gurbani ਪੜ੍ਹੋਗੇ, ਅੱਗੋਂ ਫਿਰ ਜਦੋਂ ਅੰਤਮ ਸਮਾਂ ਆਏਗਾ, ਫਿਰ ਆਪ ਜੀ ਨੂੰ ਪਰਮੇਸ਼ਰ ਮਨੁੱਖਾ ਤਨ ਦੇ ਦੇਗਾ। ਨਹੀਂ ਤਾਂ ਆਪਾਂ ਦੇਖਦੇ ਹੀ ਹਾਂ, ਸੰਸਾਰ ਤਾਂ ਸਾਰਾ ਡੁੱਬਦਾ ਹੀ ਜਾ ਰਿਹਾ ਹੈ। ਉਹ ਕਹਿੰਦੇ ਮੈਂ ਬਹੁਤ ਵੱਡਾ ਹੋ ਗਿਆ ਹਾਂ, ਕੋਈ ਕਹਿੰਦਾ ਬਹੁਤ ਅਮੀਰ ਹੋ ਗਿਆ ਹਾਂ, ਪਰ ਨਹੀਂ, ਜਿਹੜਾ ਅਮੀਰ ਤਾਂ ਉਹੀ ਹੈ ਜਿਸ ਦੇ ਪੱਲੇ ਨਾਮ ਧਨ ਹੈ, ਸੇਵਾ ਦਾ ਧਨ ਹੈ। ਸੋ ਸਾਧ ਸੰਗਤ ਜੀ, ਨਾਮ ਜਪੋ, ਸੇਵਾ ਕਰੋ, ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ। Guru ਨਾਲ ਜੋੜੋ, Guru ਤੇ ਪਰਮੇਸ਼ਰ ਇੱਕ ਹੀ ਹੈ। Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨਾ ਪਾਈ ਜੀ। Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨਾ ਪਾਈ ਜੀ।
Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨ ਪਾਈ ਜੀ। Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨ ਪਾਈ ਜੀ।
Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨਾ ਪਾਈ ਜੀ। Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨਾ ਪਾਈ ਜੀ।
Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨ ਪਾਈ ਜੀ। Guru ਗੋਬਿੰਦ ਗੋਬਿੰਦ Guru ਹੈ, ਨਾਨਕ ਭੇਦ ਨ ਪਾਈ ਜੀ।
ਸੋ ਸਾਧ ਸੰਗਤ ਜੀ, ਕਲਯੁਗ ਵਿੱਚ ਨਾਮ ਦੀ ਮਹਿਮਾ ਹੈ। ਕਲਯੁਗ ਵਿੱਚ ਥੋੜ੍ਹਾ ਜਿਹਾ ਨਾਮ ਜਪਿਆ ਹੋਇਆ ਤਾਂ ਜੀਵ ਦਾ ਲੱਖਾਂ ਜਨਮਾਂ ਦੇ ਕੀਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਪਹਿਲੇ ਯੁੱਗਾਂ ਦੇ ਵਿੱਚ, ਸਤਯੁਗ ਯੁੱਗ ਯੁੱਗ ਦੇ ਵਿੱਚ ਬੜੇ ਬੜੇ ਤਪ ਕਰਨੇ ਪੈਂਦੇ, ਧੂਣੇ ਤਾਪਣੇ ਪੈਂਦੇ, ਸੋ ਪ੍ਰਾਣਾਯਾਮ ਕਰਨੇ ਪੈਂਦੇ, ਤਾਂ ਜਾ ਕੇ ਥੋੜ੍ਹਾ ਬਹੁਤਾ ਫਲ ਮਿਲਦਾ ਸੀ। ਉਸ ਵਕਤ ਸਰੀਰ ਤਕੜੇ ਹੁੰਦੇ ਸੀ, ਲੋਕ ਦੁੱਧਾਂ ਮੱਖਣਾ ਮਣਾ ਮੱਖਣ ਨਾਲ ਪਲੇ ਹੁੰਦੇ ਸੀ। ਫਿਰ ਵੀ ਉਸ ਵਕਤ ਦਾ ਸਮਾਂ ਐਸਾ ਸੀ ਕਿ ਹਠ ਕਰਕੇ, ਜਪ ਕਰਕੇ, ਤਪ ਕਰਕੇ, ਪ੍ਰਾਣਾਯਾਮ ਕਰਕੇ ਸੰਤ ਪਰਮੇਸ਼ਰ ਦੇ ਪਿਆਰੇ ਉਸ ਮੰਜ਼ਿਲ 'ਤੇ ਪਹੁੰਚ ਜਾਂਦੇ ਸੀ। ਉਸ ਤੋਂ ਬਾਅਦ ਤ੍ਰੇਤਾ ਯੁੱਗ ਆਇਆ। ਉਸ ਵਕਤ ਉਸ ਵਕਤ ਜੱਗ ਆਦਿ ਦਾ ਪਰਮ ਸੀ। ਜੱਗ ਆਦਿ ਕਰਦੇ, ਹਾਥੀ ਮੇਘ ਜੱਗ, ਇਸ ਤਰ੍ਹਾਂ ਦੇ ਕਰਕੇ ਜੱਗ ਆਦਿ ਹੁੰਦੇ, ਤਾਂ ਜਾ ਕੇ ਉਹਨਾਂ ਦਾ ਪਰਮ ਹੁੰਦਾ ਸੀ। ਉਹ ਤੋਂ ਬਾਅਦ ਦੁਆਪਰ ਯੁੱਗ ਆਇਆ। ਦੁਆਪਰ ਵਿੱਚ ਕ੍ਰਿਸ਼ਨ ਭਗਵਾਨ ਦੇ ਸਮੇਂ ਅਰਚਾ, ਪੂਜਾ, ਬੰਦਨਾ ਵਗੈਰਾ ਹੁੰਦੀ। ਕਲਯੁਗ ਦੇ ਵਿੱਚ ਗੁਰੂ ਨਾਨਕ Sahib ਨੇ ਸਾਨੂੰ ਨਾਮਦਾਨ ਇਸ਼ਨਾਨ ਦਿੱਤਾ ਹੈ। ਨਾਮ ਜਪਣਾ, ਦਾਨ ਕਰਨਾ, ਸੇਵਾ ਕਰਨਾ। ਸੋ ਸਾਧ ਸੰਗਤ ਜੀ, ਥੋੜ੍ਹਾ ਜਿਹਾ ਵੀ ਨਾਮ ਜਪਿਆ ਹੋਵੇ ਤਾਂ ਭਵ ਤੋਂ ਪਾਰ ਹੋ ਜਾਂਦਾ ਹੈ। ਕਲਯੁਗ ਦੇ ਵਿੱਚ ਜਿੰਨਾ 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 ਬੰਦਾ ਨਾਮ ਜਪੇਗਾ, ਓਨਾ ਓਨਾ ਉਹਦਾ ਮਨ ਸ਼ੁੱਧ ਹੁੰਦਾ ਜਾਏਗਾ, ਬਰਕਤਾਂ ਵੀ ਪੈਂਦੀਆਂ ਨੇ, ਅਗਲਾ ਜਨਮ ਵੀ ਤਿਆਰ ਹੋ ਜਾਂਦਾ ਹੈ। ਸੋ ਕਿੱਥੇ ਦਾ ਬੜੇ ਬੜੇ ਤਪ ਕਰਨੇ ਸੀ ਹੁੰਦੇ ਸੀਗੇ, ਤਾਂ ਜਾ ਕੇ ਫਲ ਮਿਲਦਾ ਸੀ। ਪਰ ਪਰਮੇਸ਼ਰ ਪਰਮੇਸ਼ਰ ਨੇ ਐਸਾ ਹੀ ਗੁਰੂ ਨਾਨਕ Sahib ਨੇ ਚਾਲੀ ਚਲਾਈ ਹੈ। ਵਾਹਿਗੁਰੂ ਮੰਤਰ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਸੋ ਸਾਧ ਸੰਗਤ ਜੀ, ਭਜਨ ਕਰਿਆ ਕਰੋ, ਸੇਵਾ ਕਰਿਆ ਕਰੋ। ਜਦੋਂ ਵੀ ਟਾਈਮ ਮਿਲਦਾ ਹੈ ਗੁਰੂ ਘਰ ਆ ਕੇ ਬਰਤਨ ਮਾਂਜ ਲਏ, ਝਾੜੂ ਮਾਰ ਲਿਆ, ਪੋਚਾ ਕਰ ਲਿਆ। ਸੋ ਸਾਧ ਸੰਗਤ ਜੀ, ਸੇਵਾ ਦੀ ਬਹੁਤ ਮਹੱਤਤਾ ਹੈ। ਜਦੋਂ ਸੇਵਾ ਕਰਾਂਗੇ, ਸੇਵਾ ਕਰਦੇ ਕਰਦੇ ਹੀ ਮਨ ਸ਼ੁੱਧ ਹੁੰਦਾ ਹੈ। ਸੋ ਸਾਧ ਸੰਗਤ ਭਜਨ ਕਰੋ, ਨਾਮ ਜਪੋ, ਬਾਣੀ ਪੜ੍ਹੋ। ਜਦੋਂ ਬਾਣੀ ਪੜ੍ਹਨੀ ਹੈ ਮਨ ਚਿੱਤ ਲਗਾ ਕੇ। ਸੋ ਆਪ ਜੀ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ, ਤਿੰਨ ਵਜੇ ਉੱਠ ਕਰੋ, ਚਾਰ ਵਜੇ ਉੱਠ ਕਰੋ। ਅਗਰ ਕਿਸੇ ਦੀ ਸ਼ਿਫਟਾਂ ਵਗੈਰਾ ਹੈ ਤਾਂ ਉਹ ਕੰਮ ਤੋਂ ਆ ਕੇ ਆਰਾਮ ਕਰਕੇ ਉਸ ਤੋਂ ਬਾਅਦ ਇਸ਼ਨਾਨ ਕਰਕੇ ਘੰਟਾ ਅੱਧਾ ਘੰਟਾ ਆਪ ਜਾਪ ਕਰੋ। ਜਿਸ ਵਕਤ ਆਪ ਜੀ ਨੇ ਜਾਪ ਕਰਨਾ ਹੈ ਉਸ ਵਕਤ ਤੁਹਾਡੇ ਤੇ ਪਰਮੇਸ਼ਰ ਦੇ ਵਿੱਚ ਕੋਈ ਗੈਪ ਨਹੀਂ ਹੋਣਾ ਚਾਹੀਦਾ। ਤੁਸੀਂ ਬੈਠੋ, ਤੁਹਾਡੀ ਲੈਬ ਪਰਮੇਸ਼ਰ ਦਾ ਪਰਮੇਸ਼ਰ ਦੇ ਨਾਲ ਲੱਗੀ ਹੋਵੇ। ਤੁਸੀਂ ਬੈਠੇ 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 ਵਾਹਿਗੁਰੂ ਵਾਹਿਗੁਰੂ ਕਰੋ, ਉਹਦੇ ਵਿੱਚ ਜੇ ਥੋੜ੍ਹਾ ਜਿਹਾ ਵੀ ਖਿਆਲ ਨਹੀਂ ਹੋਣਾ ਚਾਹੀਦਾ। ਅਗਰ ਕਿਉਂਕਿ ਪਰਮੇਸ਼ਰ ਤੇ ਪਰਮੇਸ਼ਰ ਦਾ ਨਾਮ ਇੱਕ ਹੀ ਹੈ, ਪਰਮੇਸ਼ਰ ਦਾ ਨਾਮ ਹੀ ਪਰਮੇਸ਼ਰ ਹੈ। ਸੋ ਸਾਜੇ ਜਿੰਨਾ ਸਮਾਂ ਬਹਿਣਾ ਹੈ, ਅੱਧਾ ਘੰਟਾ ਜਾਂ ਇੱਕ ਘੰਟਾ, ਉਹਦੇ ਵਿੱਚ ਸਿਰਫ ਨਾਮ ਦੀ ਗੱਲ ਹੀ ਹੋਵੇ। ਨਹੀਂ ਤਾਂ ਆਮ ਬੰਦੇ ਨੂੰ ਜਿਸ ਵਕਤ ਕੋਈ ਬਹਿੰਦਾ ਹੈ ਤਾਂ ਖਿਆਲਾਤ ਇੱਧਰ ਉੱਧਰ ਹੁੰਦੇ ਨੇ, ਪੁਰਾਣੇ ਖਿਆਲਾਤ ਹੁੰਦੇ ਨੇ, ਅੱਗੋਂ ਜੋ ਕੰਮ ਕਰਨਾ ਹੈ ਉਹ ਵੀ ਖਿਆਲਾਤ ਨੇ। ਉਹਨਾਂ ਨੂੰ ਰੋਕ ਕੇ ਇੱਕ ਮਨ ਇੱਕ ਚਿੱਤ ਹੋ ਕੇ ਭਜਨ ਕਰਨਾ ਹੈ। ਪ੍ਰਭ ਕੀ ਉਸਤਤ ਕਰੋ Sant ਮੀਤ, ਸਾਵਧਾਨ ਇਕਾਗਰਤੀ, ਇਸ ਤਰ੍ਹਾਂ ਕਰਿਆ ਕਰੋ। ਆਪਾਂ ਥੋੜ੍ਹਾ ਜਿਹਾ ਨਾਮ ਜਪਦੇ ਹਾਂ, ਸਾਰੇ ਪ੍ਰੇਮੀ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਵਿੱਚ ਜੁੜਨਾ। ਆਪ ਜੀ ਨੂੰ ਇਹ ਨਾ ਪਤਾ ਹੋਵੇ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੋ ਗਿਆ, ਸਾਡੇ ਕੋਲ ਕੌਣ ਹੈ। ਸੋ ਸਾਧ ਸੰਗਤ ਜੀ, ਸ਼ੁਰੂ ਕਰੀਏ। Waheguru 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 waheguru.
Waheguru ji ਕਾ Khalsa, waheguru. ਸੋ ਸਾਧ ਸੰਗਤ ਜੀ, ਜਾਪ ਜੁੜਿਆ ਕਰੋ, ਤੁਰਦੇ ਫਿਰਦੇ, ਉੱਠਦੇ ਬਹਿੰਦੇ ਪਰਮੇਸ਼ਰ ਦੇ ਨਾਮ ਬਿਰਤੀ ਲਾ ਕੇ ਰੱਖੋ। ਇਹੀ ਕੁਛ ਕਰਨ ਵਾਸਤੇ ਆਏ ਹਾਂ ਮਨੁੱਖਾਂ ਨੂੰ। ਭਈ ਪ੍ਰਾਪਤ ਮਨੁੱਖ ਦੁਨੀਆ, ਗੋਬਿੰਦ ਮਿਲ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤ ਨਾ ਕਾਮ, ਮੇ ਸਾਧ ਸੰਗਤ ਭਜ ਕੇਵਲ ਨਾਮ। ਸੋ ਸਾਧ ਸੰਗਤ ਜੀ, ਸਭ ਨੇ ਦੁਨੀਆ ਤੋਂ ਜਾਣਾ ਹੈ। ਬੜੇ ਬੜੇ ਰਾਜੇ ਰਾਣੇ, ਪੀਰ ਪੈਗੰਬਰ ਔਲੀਏ, ਜੋ ਵੀ ਸੰਸਾਰ ਤੇ ਆਇਆ ਹੈ, ਸਭ ਨੇ ਚਲੇ ਜਾਣਾ ਹੈ। ਆਪਾਂ ਵੀ ਜਾਣਾ ਹੈ, ਪਰ ਆਪਾਂ ਹੁਣ ਖਾਲੀ ਹੱਥ ਨਹੀਂ ਰਹੀਏ। ਪਰਮੇਸ਼ਰ ਦਾ ਨਾਮ, seva, gurbani ਪੜ੍ਹ ਕੇ ਆਪਣਾ ਜਨਮ ਸਫਲਾ ਕਰਕੇ ਜਾਈਏ। ਵਾਹਿਗੁਰੂ Khalsa.